ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਅੱਜ ਮੈਂ ਤੁਹਾਨੂੰ ਆਪਣਾ ਨਾਮ ਹੀ ਦੱਸਦੀ ਹਾਂ, ਕਿਉਂਕਿ ਮੈਂ ਕਿਸੇ ਵੀਡੀਓ 'ਚ ਨਾਮ ਨਹੀਂ ਦੱਸਿਆ, ਇੱਕ ਦੋ ਵੀਡੀਓ 'ਚ ਹੀ ਦੱਸਿਆ ਹੋਊਗਾ। ਅਤੇ ਮੇਰਾ ਨਾਮ ਹੈ ਰਜਿੰਦਰ ਕੌਰ ਅਤੇ ਇਸ ਚੈਨਲ 'ਤੇ ਮੈਂ ਵੀਡੀਓਸ ਲਾਈਫ ਦੇ ਰਿਲੇਟਡ ਪਾਉਂਦੀ ਰਹਿੰਦੀ ਹਾਂ, ਬਹੁਤ ਨੋਲੇਜੇਬਲ ਗੱਲਾਂ ਵੀ ਦੱਸਦੀ ਹਾਂ ਤੁਹਾਨੂੰ। ਅਤੇ ਇਹ ਮੈਂ ਅੱਜ ਕੰਬਲ ਜਿਹੜੇ ਆ ਵੋਸ਼ ਕਰਨ ਲੱਗੇ ਹਾਂ, ਅਤੇ ਕੁਛ ਵੀਡੀਓ ਮੇਰੇ ਕੋਲ ਬਣ ਪਾਈ, ਕੁਛ ਨਹੀਂ ਬਣ ਪਾਈ, ਅਤੇ ਤੁਹਾਨੂੰ ਪਤਾ ਆ ਕਿ ਫਿਰ ਉਹਦੇ 'ਚ ਬਿਜ਼ੀ ਹੋਈਦਾ ਵਾ। ਅਤੇ ਉੱਦਾਂ ਵੀ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਸੀ ਅਤੇ ਮਤਲਬ ਫੀਵਰ ਸੀ ਥੋੜ੍ਹਾ ਜਿਹਾ ਕੋਲਡ ਕਰਕੇ। ਅਤੇ ਇਹ ਕੁਝ ਕੰਬਲ ਤਾਂ ਧੋ ਲਏ ਹੋਏ ਨੇ ਅਤੇ ਇੱਧਰ ਹੱਥ ਨਾਲ ਧੋਣ ਵਾਲੇ ਕੱਪੜੇ ਸੀ, ਕਿਉਂਕਿ ਬੈੱਡ ਵਿੱਚ ਰੱਖਣੇ ਨੇ ਸਰਦੀਆਂ ਵਾਲੇ ਕੱਪੜੇ। ਅਤੇ ਇਹ ਥੋੜ੍ਹੇ ਪਾਰਟੀ ਵੇਅਰ ਸੂਟ ਸੀ, ਉਹ ਮੰਮਾ ਕਹਿੰਦੇ ਮੈਂ ਬਹਿ ਕੇ ਹੱਥ ਨਾਲ ਧੋ ਦਿੰਦੀ ਹਾਂ। ਇਹ ਦੀਦੀ ਯੂਨੀਫਾਰਮ ਪਵਾ ਕੇ ਦੇਖ ਰਹੇ ਆ ਰਣੀਤ ਨੂੰ, ਅਤੇ ਇੱਧਰ ਦੋਨੋਂ ਮੇਰੇ ਬੱਚੇ ਬੈਠੇ ਆ ਅਤੇ ਟੀ ਵੀ ਦੇਖ ਰਹੇ ਆ। ਅਤੇ ਮੈਂ ਦੇਖਿਆ ਕਿ ਕਈਆਂ ਨੂੰ ਕੰਬਲ ਧੋਣੇ ਬਹੁਤ ਔਖਾ ਕੰਮ ਲੱਗਦਾ ਹੈ, ਪਰ ਇਹਨੂੰ ਮੈਨੂੰ ਇੰਨਾ ਔਖਾ ਨਹੀਂ ਲੱਗਦਾ। ਅਤੇ ਇਹ ਜਿਹੜੇ ਕੰਬਲ ਸੀ ਮੈਂ ਇੱਕ ਇੱਕ ਕਰਕੇ ਰਾਤ ਨੂੰ ਡਿਪ ਕਰ ਦਿੰਦੀ ਸੀ, ਜਿੱਦਾਂ ਰਾਤ ਨੂੰ ਭਿਉਂ ਦਿੱਤਾ ਅਤੇ ਸਵੇਰੇ ਇੱਦਾਂ ਪੈਰਾਂ ਦੀ ਮਦਦ ਨਾਲ, ਪੈਰਾਂ ਨਾਲ ਇੱਦਾਂ ਕਰਕੇ, ਅਤੇ ਬਹੁਤ ਵਧੀਆ ਕੰਬਲ, ਮਤਲਬ ਕਿ ਮੈਲ ਤਾਂ ਨਿਕਲ ਹੀ ਜਾਂਦੀ ਡਿਪ ਕਰਕੇ। ਅਤੇ ਬਾਅਦ ਵਿੱਚ ਜਦੋਂ ਅਸੀਂ ਪੈਰਾਂ ਨਾਲ ਇੱਦਾਂ ਕਰਦੇ ਹਾਂ ਤਾਂ ਕੰਬਲ ਬਿਲਕੁਲ ਸਾਫ਼ ਹੋ ਜਾਂਦੇ। ਤੁਸੀਂ ਕਰਕੇ ਦੇਖਿਓ ਕਿੰਨੇ ਸਾਫ਼ ਹੁੰਦੇ ਨੇ। ਅਤੇ ਮੈਂ ਜਿੱਦਾਂ ਰਾਤ ਨੂੰ ਭਿਉਂ ਦਿੱਤਾ ਸੀ ਇੱਕ ਕੰਬਲ, ਅਤੇ ਸਵੇਰੇ ਇੱਦਾਂ ਸਾਫ਼ ਕਰਕੇ ਅਤੇ ਉਹਨੂੰ ਹੰਘਾਲ ਕੇ ਫਿਰ ਦੂਜਾ ਕੰਬਲ ਭਿਉਂ ਦਿੱਤਾ ਸੀ। ਕੰਬਲ ਚਾਰ ਪੰਜ ਕੰਬਲ ਆ ਅਤੇ ਜਿਹੜੇ ਧੋਣ ਵਾਲੇ ਸੀ, ਬਹੁਤ ਹੈਵੀ ਹੈਵੀ ਸੀ। ਇਹ ਜਿਹੜੇ ਦੋ ਨੇ ਰਜਾਈਆਂ ਦੇ ਗਿਲਾਫ ਨੇ, ਇਹ ਵੀ ਬਹੁਤ ਹੈਵੀ ਨੇ, ਗਰਮ ਨੇ। ਅਤੇ ਪਰ ਕੰਬਲ ਜਿਹੜੇ ਬਹੁਤ ਹੈਵੀ ਸੀ, ਪਰ ਇਸ ਤਰੀਕੇ ਨਾਲ ਤੁਸੀਂ ਧੋਵੋਗੇ ਨਾ ਤਾਂ ਤੁਹਾਡੀ ਇੰਨੀ ਮਿਹਨਤ ਵੀ ਨਹੀਂ ਲੱਗਣੀ, ਅਤੇ ਤੁਸੀਂ ਦੇਖਿਓ ਕਿੰਨੇ ਵਧੀਆ ਸਾਫ਼ ਹੋ ਜਾਣੇ ਆ ਕੰਬਲ। ਅਤੇ ਮੰਮਾ ਨਾਲ ਹੈਲਪ ਵੀ ਕਰਵਾ ਕਰਵਾ ਰਹੇ ਨੇ। ਅਤੇ ਇਹਨਾਂ ਨੂੰ ਇੱਥੇ ਅਸੀਂ ਵੈਸੇ ਮੋਟਰ 'ਤੇ ਉੱਥੇ ਹੀ ਧੋ ਲੈਂਦੇ ਹੁੰਦੇ ਘਰ ਵੀ, ਪਰ ਮੈਂ ਸੋਚਿਆ ਕਿ ਖੁੱਲ੍ਹੇ ਪਾਣੀ ਵਿੱਚ ਧੋ ਲੈਂਦੇ, ਚੰਗੀ ਤਰ੍ਹਾਂ ਹੰਘਾਲੇ ਜਾਣਗੇ ਸੌਖੇ ਤਰੀਕੇ ਨਾਲ। ਅਤੇ ਵੈਸੇ ਉੱਥੇ ਮੋਟਰ 'ਤੇ ਅਸੀਂ ਟੱਬ ਵਿੱਚ ਪਾਣੀ ਪਾ ਕੇ ਉੱਥੇ ਵੀ ਹੰਘਾਲ ਲੈਂਦੇ ਹਾਂ, ਮਤਲਬ ਘਰ। ਅਤੇ ਇਹਨਾਂ ਨੂੰ ਹੁਣ ਇੱਥੇ ਰੱਖ ਜਾਣਾ ਵਾ, ਅਤੇ ਇਹਨਾਂ ਜ ਜਦੋਂ ਪਾਣੀ ਚੰਗੀ ਤਰ੍ਹਾਂ ਨਿਚੜ ਗਿਆ ਅਤੇ ਫੇਰ ਲੈ ਕੇ ਜਾਣੇ ਨੇ, ਕਿਉਂਕਿ ਇੱਦਾਂ ਹੈਵੀ ਹੁੰਦੇ ਨੇ ਅਤੇ ਜਦੋਂ ਇਹਨਾਂ 'ਚੋਂ ਪਾਣੀ ਨਿਕਲ ਗਿਆ ਤਾਂ ਫਿਰ ਹੌਲੇ ਹੋ ਜਾਣਗੇ ਅਤੇ ਫਿਰ ਆਪਾਂ ਲੈ ਕੇ ਜਾਵਾਂਗੇ ਜਾਵਾਂਗੇ। ਕੰਮ ਤਾਂ ਉਹੀ ਕਰਨਾ ਹੁੰਦਾ ਹੈ, ਪਰ ਅਸੀਂ ਟ੍ਰਿਕ ਲਾ ਕੇ ਕਰੀਏ ਤਾਂ ਸੌਖਾ ਹੋ ਜਾਂਦਾ ਹੈ। ਅਤੇ ਜੇ ਮੈਂ ਇੱਦਾਂ ਹੀ ਲੈ ਜਾਂ ਇਹਨਾਂ ਨੂੰ ਚੁੱਕ ਕੇ ਭਾਰਿਆਂ ਨੂੰ, ਤਾਂ ਥੱਕਣਾ ਵੀ ਹੈ, ਜ਼ੋਰ ਵੀ ਜ਼ਿਆਦਾ ਲੱਗਣਾ। ਅਤੇ ਇਸ ਤਰੀਕੇ ਨਾਲ ਤੁਸੀਂ ਵੋਸ਼ ਕਰ ਸਕਦੇ ਹੋ।
ਸਾਹਿਬ, ਗੁਰਸਾਹਿਬ, ਹੋ ਜਾ ਯਾਰ, ਗਿੱਲਾ ਹੋਣਿਆ।
ਬੱਚਿਆਂ ਨੂੰ ਬੰਬੀ 'ਤੇ ਨਹਾਉਣ ਦਾ ਬਹੁਤ ਚਾਅ ਹੁੰਦਾ। ਹੁਣ ਇਹ ਕਹਿ ਰਹੇ ਨੇ ਕਿ ਅਸੀਂ ਨਹਾਉਣਾ ਹੈ ਅਤੇ ਅਜੇ ਤਾਂ ਮੌਸਮ ਬਦਲ ਰਿਹਾ, ਇਸ ਕਰਕੇ ਮੈਂ ਇਹਨਾਂ ਨੂੰ ਨਹਾਉਣ ਨਹੀਂ ਦੇ ਰਹੀ, ਪਰ ਦੇਖੋ ਬਾਹਰ ਹੀ ਪਾਣੀ ਨਾਲ ਖੇਡੀ ਜਾ ਰਹੇ।
ਹਾਂ, ਮੈਨੂੰ ਗਿੱਲਾ ਕਰਤਾ।
ਜੂਨ ਜੁਲਾਈ ਵਿੱਚ ਇੱਥੇ ਨਹਾਇਆ ਕਰਨਗੇ ਅਤੇ ਬਹੁਤ ਮਸਤੀ ਕਰਦੇ ਨੇ ਇੱਥੇ। ਅਤੇ ਚਲੋ ਜੀ, ਹੁਣ ਇਹ ਪਾਣੀ ਨਿਚੜ ਚੁੱਕਾ ਹੈ ਅਤੇ ਇਹਨਾਂ ਨੂੰ ਸੁੱਕਣੇ ਪਾ ਦਿੰਦੇ ਹਾਂ। ਅਤੇ ਬੱਚੇ ਵੀ ਮੇਰੇ ਬਹੁਤ ਹੈਲਪ ਕਰਦੇ ਨੇ ਕੰਮ ਵਿੱਚ, ਕਿਉਂਕਿ ਇਹਨਾਂ ਨੂੰ ਸ਼ੁਰੂ ਤੋਂ ਆਦਤ ਪਾਈ ਹੋਈ ਹੈ। ਫੋਰਸ ਨਹੀਂ ਕਰਦੀ ਮੈਂ ਕਿ ਤੁਸੀਂ ਕੰਮ ਕਰੋ, ਧੱਕੇ ਨਾਲ ਨਹੀਂ ਕਹਿੰਦੀ। ਅਤੇ ਮੈਂ ਉਹਨਾਂ ਨੂੰ ਛੋਟੇ ਛੋਟੇ ਕੰਮ, ਉਹਨਾਂ ਦੇ ਕੰਮ ਉਹਨਾਂ ਕੋਲ ਕਰਵਾਉਂਦੀ ਰਹਿੰਦੀ ਹਾਂ ਅਤੇ ਉਹਨਾਂ ਨੂੰ ਫਿਰ ਆਦਤ ਹੋ ਗਈ ਹੈ ਕਿ ਮੰਮਾ ਨਾਲ ਥੋੜ੍ਹੀ ਥੋੜ੍ਹੀ ਹੈਲਪ ਕਰਾਉਣੀ ਆ। ਅਤੇ ਬਹੁਤ ਚਾਅ ਨਾਲ ਆਪਣੇ ਆਪ ਹੀ ਕਹਿੰਦੇ ਕਿ ਮੰਮਾ ਲਿਆਓ ਅਸੀਂ ਕੰਮ ਕਰਾਈਏ ਤੁਹਾਡੇ ਨਾਲ।
ਹੂੰ
ਜਿਹੜੀ ਥੱਲੋਂ ਪੱਟ ਲਿਆ।
ਜਿਹੜੀ ਪਾਈ ਉਹ ਕਿਹੜੇ ਕਲਰ ਦੀ ਆ ਸਾਹਿਬ?
ਹਾਂ, ਦੱਸੋ ਆਹ ਕਿਹੜੀ?
ਜਿਹੜੀ ਪਾਈ ਉਹ ਕਿਹੜੇ ਕਲਰ ਦੀ?
ਆਹ ਕਿਹੜੇ ਕਲਰ ਹੈਂ?
ਕਈਆਂ ਕਈਆਂ ਦਾ ਪਤਾ ਲੱਗਦਾ ਜਿੱਦਾਂ ਰੈੱਡ, ਯੈਲੋ,
ਨਹੀਂ, ਗਿੱਲਾ ਹਾਂ ਕਿਹੜਾ ਵਾ? ਆਹ ਕੀ ਹੈ ਭਲਾ? ਆਹ ਕਿਹੜਾ ਕਲਰ?
ਪੀਲਾ।
ਲੈ,
ਐ ਨੀ ਮੇਰੇ ਪੁੱਤ ਨੂੰ ਪਛਾਣ ਹੋਣ ਡੈ ਪਈ।
ਤੇ ਆਹ ਆਹ ਹਾਂ, ਕਿਹੜਾ ਵਾ?
ਅਤੇ ਬੱਚਿਆਂ ਦੇ ਬ੍ਰੇਨ ਦੀ ਹੈਲਥ ਲਈ ਅਤੇ ਆਪਣੇ ਲਈ ਵੀ ਇਹ ਬਦਾਮ ਜਿਹੜੇ ਨੇ ਭੇਂ ਕੇ ਰੱਖ ਦਿੰਦੀ ਅਤੇ ਸਵਖਤੇ ਦਿੰਦੀ ਇਹਨਾਂ ਨੂੰ ਅਰਲੀ ਮੋਰਨਿੰਗ। ਅਤੇ ਇੱਧਰ ਇਹ ਸ਼ਾਰਕ ਬਣਾਈ ਹੈ ਕਲੇਅ ਨਾਲ ਚੰਨਮੀਤ ਨੇ, ਬਹੁਤ ਵਧੀਆ ਸ਼ਾਰਕ ਬਣਾਈ ਹੈ। ਅਤੇ ਬੱਚੇ ਵੇਖੋ ਕਿੰਨੇ ਕ੍ਰੀਏਟਿਵ ਹੁੰਦੇ ਨੇ।
ਤੇ ਬਹਿ ਕੇ ਥਾਰ ਤੂੰ ਕਰ ਲੈਣਾ। ਬਾਬਾ, ਇੱਥੇ ਬਹਿ, ਏਦਾਂ ਏਦਾਂ ਬਹਿ, ਏਦਾਂ ਬਹਿ, ਠੀਕ ਹੈ?
ਲੈ
ਫਿਰ ਬੜਾ ਮਜ਼ਾ ਆਊਗਾ, ਝੂਟੇ ਦਊਂਗਾ।
ਬੈ ਹਾਂ ਹਾਂ।
ਸਿੱਧੂ ਮੂਸੇ ਵਾਲੇ ਨੇ ਢੱਕਤਾ ਹੀ ਉਹ।
ਆਹ ਕੀ ਤੋਂ।